ਮੰਮੀ, ਅੱਜ ਕੋਈ ਕਹਾਣੀ ਸੁਣਾ ਦਿਓ ਵਧੀਆ ਜੀ।
ਚਲੋ ਭਾਈ, ਇੱਕ ਅੱਜ ਤੁਹਾਨੂੰ ਹੋਰ ਕਹਾਣੀ ਸੁਣਾਈਏ।
ਹੂੰ।
ਤੇ ਇੱਕ ਭਾਈ, ਸਤਿ ਸ੍ਰੀ ਅਕਾਲ ਭਾਈ ਸਾਰੇ ਭੈਣ ਭਾਈਆਂ ਨੂੰ। ਤੇ ਲਓ ਤੁਹਾਨੂੰ ਇੱਕ ਕਹਾਣੀ ਹੋਰ ਸੁਣਾਉਂਦੇ ਆਂਗੇ।
ਅੱਛਾ।
ਤੇ ਇੱਕ ਭਾਈ ਜ਼ਿਮੀਂਦਾਰ ਹੁੰਦਾ ਸੀਗਾ। ਉਹ ਐਡਾ ਨਿਰਦਈ ਦਿਲ ਦਾ ਹੁੰਦਾ ਸੀਗਾ, ਉਹਨੂੰ ਤਰਸ ਤੁਰਸ ਜਮਾਂ ਨਹੀਂ ਤੀ ਆਉਂਦਾ ਹੈਗਾ।
ਅੱਛਾ।
ਤੇ ਉਹ ਭਾਈ ਕੀ ਕਰਦਾ, ਤੇ ਉਹਨੇ ਐਂ ਕਦੇ ਇਹੋ ਨਹੀਂ ਤੀ ਕਰਿਆ, ਜੇ ਕੋਈ ਮੈਂਸ ਆ ਉਹਦੇ ਡੰਡਾ ਮਾਰਨਾ, ਘਰੇ ਪਸ਼ੂ ਰੱਖੇ ਹੋਏ ਤੇਗੇ, ਤੇ ਕੋਈ ਗਾਂ ਉਹਦੇ ਡੰਡਾ ਮਾਰਨਾ, ਕੋਈ ਕੁੱਤਾ ਬਿੱਲਾ ਆ ਗਿਆ ਉਹਦੇ ਡੰਡਾ ਮਾਰਨਾ, ਮਗਰ ਪੈ ਜਾਣਾ।
ਹੂੰ।
ਤੇ ਭਾਈ ਐਡਾ ਨਿਰਦਈ ਦਿਲ ਦਾ ਸੀਗਾ ਉਹ।
ਪਾਪ ਹੀ ਕਰਦਾ ਰਹਿੰਦਾ।
ਹਾਂ, ਬਾਹਲੇ ਪਾਪ ਕਰਦਾ ਸੀਗਾ ਤੇ ਐਂ ਹੋਈ ਤੀ ਕਰਦਾ ਹੈਗਾ, ਜਮਾਂ ਤਰਸ ਉਹਨੂੰ ਕਿਸੇ 'ਤੇ ਆਉਂਦਾ ਹੀ ਨਹੀਂ ਸੀਗਾ। ਉਹਨੇ ਭਾਈ ਗਾਂ ਸੂਈ ਉਹਨਾਂ ਦੇ, ਤੇ ਉਹਦੇ ਕਿਤੇ ਬੱਸਰੂ ਦੇ ਡੰਡਾ ਮਾਰਿਆ ਤੇ ਭਾਈ ਉਹ ਬੱਸਰੂ ਮਰ ਗਿਆ।
ਹੂੰ। ਹੂੰ।
ਤੇ ਫੇਰ ਉਹ ਖੇਤ ਬੰਨੇ ਕੰਮ ਕਰਦਾ, ਖੇਤ ਭਾਈ ਰੋਜ਼ ਆ ਜਾਂਦੇ, ਉਹ ਰੋਜ਼ਾਂ ਨੂੰ ਨਾ ਮਾਰਦਾ ਤੇ ਫੜਦਾ, ਉਹਨਾਂ ਦੇ ਮਗਰ ਪੈ ਜਾਂਦਾ। ਤੇ ਭਾਈ ਇੱਕ ਰੋਜ਼ ਦੇ ਬੱਚਾ ਸੀਗਾ, ਤੇ ਉਹ ਬੱਚੇ ਨੂੰ ਫੜ ਕੇ ਭਾਈ ਉਹ ਮਾਰ ਕੇ ਖਾਧਾ ਉਹਨੇ।
ਹੂੰ।
ਤੇ ਭਾਈ ਐਂ ਪਾਪ ਕਰਦਾ, ਜਿੰਨੇ ਕਰਦਾ ਉਹ ਪੁੱਠੇ ਕੰਮ ਕਰਦਾ, ਪਾਪ ਹੀ ਕਰਦਾ। ਤੇ ਭਾਈ ਐਂ ਕਰਦਾ, ਤੇ ਉਹਨਾਂ ਦੇ ਔਲਾਦ ਹੈ ਨਹੀਂ ਤੀ, ਦੋਨੇ ਜੀਅ ਤੇ ਗੇ, ਔਲਾਦ ਹੈ ਨਹੀਂ ਤੀ।
ਅੱਛਾ।
ਤੇ ਭਾਈ ਊਂ ਉਹਦੇ ਘਰ ਵਾਲੀ ਉਹਨੂੰ ਸਮਝਾਉਂਦੀ ਰਹਿੰਦੀ ਵੀ ਤੂੰ ਨਾ ਐਂ ਤੇ ਉਹ ਕਰਿਆ ਕਰ, ਤੂੰ ਪਸ਼ੂ ਦੇ ਕਿਰਕ ਜਮ੍ਹਾਂ ਹੀ ਨਹੀਂ ਕਰਦਾ ਹੈਗਾ, ਉਹਦੇ ਡੰਡਾ ਮਾਰਦਾ ਗਾ। ਤੇ ਭਾਈ ਉਹ ਨਹੀਂ ਸਮਝਦਾ ਸੀਗਾ।
ਹੂੰ।
ਚੱਲ ਭਾਈ ਐਂ ਚੱਲੋ ਚਲੀ ਚੱਲੀ ਗਿਆ ਉਹਨਾਂ ਦਾ ਕੰਮ। ਤੇ ਜਦੋਂ ਉਹ ਚਾਲੀ ਕੁ ਸਾਲ ਦਾ ਹੋ ਗਿਆ, ਤੇ ਭਾਈ ਉਹਦੇ ਮਨ 'ਚ ਕੋਈ ਬਸ, ਜਦੋਂ ਉਮਰ ਵੱਡੀ ਹੋ ਜਾਂਦੀ ਫਰਕ ਪੈ ਜਾਂਦਾ ਹੈਗਾ, ਤੇ ਮਨ 'ਚ ਭਾਈ ਦਇਆ ਰਹਿਮ ਆਉਣ ਲੱਗ ਗਿਆ, ਤੇ ਵੀ ਮੇਰੇ ਔਲਾਦ ਵੀ ਨਹੀਂ ਹੋਈ ਕਹਿੰਦਾ।
ਹੂੰ।
ਤੇ ਉਹਨੇ ਭਾਈ ਦਇਆ ਰਹਿਮ ਆਉਣ ਲੱਗ ਗਿਆ, ਆਪਦੇ ਘਰ ਵਾਲੀ ਨੂੰ ਕਹਿੰਦਾ ਐਂ ਕਰਿਆ ਕਰ, ਕਹਿੰਦਾ ਜਦੋਂ ਮੈਂ ਕਹਿੰਦਾ ਖੇਤ ਜਾਂਦਾ ਹੁੰਦਾ ਤੇ ਤੂੰ ਕਹਿੰਦਾ ਰੋਟੀ ਕਹਿੰਦਾ ਮੇਰੇ ਇਕੱਲੇ ਦੀ ਨਾ ਬੰਨਿਆ ਕਰ, ਦੋ ਜਣਿਆਂ ਦੀ ਰੋਟੀ ਬੰਨ੍ਹ ਦਿਆ ਕਰ ਕਹਿੰਦਾ।
ਹੂੰ।
ਤੇ ਭਾਈ ਉਹ ਰੋਟੀਆਂ ਵੱਧ ਬਣਾ ਕੇ ਲੈ ਜਾਇਆ ਕਰੇ, ਤੇ ਉੱਥੇ ਭਾਈ ਗੀਜਾ ਭਰ ਕੇ ਦਾਣਿਆਂ ਦਾ ਲੈ ਜਾਇਆ ਕਰੇ, ਰਾਹ 'ਚ ਜਿੱਥੇ ਥਾਂ ਹੋਇਆ ਕਰੇ ਉੱਥੇ ਖਿਲਾਰ ਦਿਆ ਕਰੇ, ਤੇ ਜਾਨਵਰ ਚੁਗ ਲਿਆ ਕਰਨਗੇ ਵੀ, ਤੇ ਪੁੰਨ ਜੇ ਲੱਗ ਗਿਆ ਕਰਨ ਉਹ।
ਹੂੰ।
ਤੇ ਉਹਨੇ ਉਹ ਕੰਮ ਛੱਡ ਤੇ ਆਪਦੇ ਜਿਹੜੇ ਪਹਿਲਾਂ ਭੈੜੇ ਕੰਮ ਕਰਦਾ ਸੀਗਾ, ਤੇ ਪੁੰਨ ਦੇ ਕੰਮ ਜੇ ਲੱਗ ਗਿਆ ਕਰਨ।
ਹੂੰ।
ਉੱਥੇ ਭਾਈ ਖੇਤ ਕੁੱਤੀ ਸੂਈ ਤੀਗੀ, ਤੇ ਭਾਈ ਉਹਦੇ ਵਾਸਤੇ ਲੱਸੀ ਲੈ ਜਾਇਆ ਕਰੇ, ਰੋਟੀਆਂ ਲੈ ਜਾਇਆ ਕਰੇ। ਇੱਕ ਦੋ ਵਾਰੀ ਭਾਈ ਪ੍ਰਸਾਦ ਬਣਾ ਕੇ ਵੀ ਲੈ ਗਿਆ,
ਹੂੰ।
ਪ੍ਰਸਾਦ ਬਣਾ ਕੇ ਵੀ ਲੈ ਗਿਆ, ਤੇ ਲੈ ਜਾਇਆ ਕਰੇ ਭਾਈ, ਪੁੰਨ ਲੱਗ ਗਿਆ ਕਰਨ। ਤੇ ਮੁੜ ਕੇ ਭਾਈ ਕੀ ਕਹਿੰਦੇ ਨੇ, ਕਹਿੰਦਾ ਵੀ ਰੋਟੀਆਂ ਵੀ ਪਾ ਦਿੰਦਾ, ਦਾਣੇ ਵੀ ਪਾ ਦਿੰਦਾ ਗਾ, ਕਹਿੰਦਾ ਪਾਣੀ ਪੀਣ ਦਾ ਨਹੀਂ ਕੋਈ ਹੈਗਾ ਕਹਿੰਦਾ। ਉਹਨੇ ਭਾਈ ਕੀ ਕਰਿਆ, ਤੇ ਹੌਲੀ ਹੌਲੀ ਰੋਜ਼ ਥੋੜ੍ਹਾ ਥੋੜ੍ਹਾ ਤੇ ਭਾਈ ਉੱਥੇ ਬੋਰ ਲਾ ਲਿਆ, ਬੋਰ ਪੱਟਣ ਲੱਗ ਗਿਆ। ਬੋਰ ਲਾ ਲਿਆ, ਜਦੋਂ ਪੱਟਣ ਲੱਗ ਗਿਆ ਅਤੇ ਥੋੜ੍ਹਾ ਥੋੜ੍ਹਾ ਰੋਜ਼ ਪੱਟ ਲਿਆ ਕਰੇ, ਰੋਜ਼ ਪੱਟ ਲਿਆ ਕਰੇ। ਅਤੇ ਭਾਈ ਉਹਨੇ ਕਈ ਦਿਨਾਂ 'ਚ ਬੋਰ ਲਾ ਲਿਆ ਹੌਲੀ ਹੌਲੀ, ਅਤੇ ਲਾ ਕੇ ਅਤੇ ਪਾਣੀ ਦਾ ਵੀ ਸਾਧਨ ਕਰ ਲਿਆ।
ਹੂੰ।
ਅਤੇ ਭਾਈ ਪਾਣੀ ਕਹਿੰਦਾ ਕਿੱਲੇ ਕਿੱਲੇ ਦੀ ਵਾਹੀ 'ਤੇ ਭਾਂਡੇ ਧਰਤੇ ਅਤੇ ਪਾਣੀ ਪਾਇਆ ਕਰੇ ਉਹਨਾਂ 'ਚ।
ਅੱਛਾ।
ਅਤੇ ਚੱਲ ਚੰਗੇ ਕੰਮ ਕਰਨ ਲੱਗ ਗਿਆ। ਜਦੋਂ ਚੰਗੇ ਕੰਮ ਕਰਨ ਲੱਗ ਗਿਆ ਅਤੇ ਭਾਈ ਇੱਕ ਦਿਨ ਕੰਮ ਕਰੀ ਜਾਂਦਾ ਖੇਤ 'ਚ, ਕੋਈ ਸਾਧੂ ਸੰਤ ਆ ਗਿਆ। ਸਾਧੂ ਸੰਤ ਆਇਆ ਅਤੇ ਕਹਿੰਦਾ, ਭਗਤਾ ਵੀ ਮੈਂ ਤਾਂ ਪਾਣੀ ਪੀਣਾ ਸੀਗਾ।
ਹੂੰ।
ਕਹਿੰਦਾ, ਬਾਬਾ ਪਾਣੀ ਪੀਣਾ ਸੀਗਾ? ਕਹਿੰਦਾ, ਹਾਂ। ਕਹਿੰਦਾ, ਪਾਣੀ ਤਾਂ ਪੀ ਲੈ। ਕਹਿੰਦਾ, ਚੱਲ ਭਾਈ ਉਹਨੇ ਪਾਣੀ ਪੀ ਲਿਆ ਅਤੇ ਪੀ ਕੇ ਪਾਣੀ ਉਹ ਦੂਰੋਂ ਉਹਦੇ ਘਰ ਵਾਲੀ ਦੀਂਹਦੀ ਉਹਨੂੰ ਰੋਟੀ ਲਈ ਜਾਂਦੀ।
ਹੂੰ।
ਕਹਿੰਦਾ, ਬਹਿ ਜਾ ਬਾਬਾ, ਰੋਟੀ ਖਾ ਕੇ ਵਗ ਜਾਈਂ। ਕਹਿੰਦਾ, ਨਾ ਭਗਤਾ, ਰੋਟੀ ਤਾਂ ਚੱਲ ਤੂੰ ਖਾ ਲਈ। ਕਹਿੰਦਾ ਕਹਿੰਦਾ ਨਾ ਕਿ ਰੋਟੀ ਤਾਂ ਤੇਰੇ ਜੋਗਰੀ ਹੋਊਗੀ, ਹੁਣ ਰੋਟੀ ਤੂੰ ਇਕੱਲਾ ਖੇਤ 'ਚ ਕੰਮ ਕਰਦਾ, ਤੇਰੀ ਰੋਟੀ ਲਿਆਂਦੀ ਹੋਊਗੀ। ਕਹਿੰਦਾ, ਨਹੀਂ ਬਾਬਾ, ਵੀ ਦੋ ਜਣਿਆਂ ਦੀ ਰੋਟੀ ਕਿਹਾ ਹੋਇਆ ਮੇਰਾ ਅਤੇ ਵੀ ਵੱਧ ਹੀ ਲਿਆਈ ਰੋਟੀ, ਲਿਆਉਂਦੀ ਹੈਗੀ ਉਹ।
ਹਾਂ।
ਅਤੇ ਕਹਿੰਦਾ, ਅੱਛਾ ਭਗਤਾ, ਚੱਲ ਫਿਰ ਜੇ ਤੂੰ ਕਹੇ ਨਾ ਮੈਂ ਖਾ ਲੈਂਦਾ। ਅਤੇ ਚੱਲ ਭਾਈ ਰੋਟੀ ਦੇ ਤੀ ਉਹਨੂੰ, ਰੋਟੀ ਖਾ ਲਈ। ਰੋਟੀ ਖਾ ਕੇ ਅਤੇ ਗੱਲੀਂ ਪੈ ਗਿਆ ਅਤੇ ਕਹਿੰਦਾ ਵੀ ਮੇਰੇ, ਕਹਿੰਦਾ ਵੀ ਉਹ ਨੇ, ਕਹਿੰਦਾ ਭਗਤਾ, ਕਹਿੰਦਾ ਫਿਰ ਘਰ ਵਾਲੀ ਤੇਰੀ ਰੋਟੀ ਲੈ ਕੇ ਆ ਗਈ, ਬਾਲ ਬੱਚੇ ਕਹਿੰਦਾ ਇਕੱਲੇ ਹੋਣਗੇ। ਅਤੇ ਕਹਿੰਦਾ, ਬਾਲ ਬੱਚੇ ਤਾਂ ਬਾਬਾ ਹੈ ਨਹੀਂ ਗੇ। ਕਹਿੰਦਾ ਕਹਿੰਦਾ ਅੱਛਾ ਭਗਤਾ, ਬੱਚੇ ਹੈ ਨਹੀਂ ਗੇ?
ਹੂੰ।
ਕਹਿੰਦਾ, ਨਾ। ਕਹਿੰਦਾ, ਤੂੰ ਐਂ ਕਰੀਂ, ਅੱਜ ਤੋਂ ਕਹਿੰਦਾ ਤੇਰੇ ਸਾਲ ਨੂੰ ਆਹ ਦਿਨ ਤਰੀਕ ਨੂੰ ਤੇਰੇ ਘਰੇ ਬੱਚਾ ਪੈਦਾ ਹੋਊਗਾ।
ਹੂੰ।
ਅਤੇ ਜਦੋਂ ਉਹ ਬੱਚਾ ਪੈਦਾ ਹੋਊਗਾ, ਕਹਿੰਦਾ ਤੂੰ ਵੀ ਉਹ ਬੱਚੇ ਬੱਚੇ ਦਾ ਕਹਿੰਦਾ ਨਾਂ ਮੈਂ ਰੱਖੂੰਗਾ। ਕਹਿੰਦਾ ਵੀ ਬਾਬਾ ਫਿਰ ਤੂੰ ਨਾਂ ਤਾਂ ਰੱਖੇਗਾ ਅਤੇ ਤੈਨੂੰ ਮੈਂ ਕਿੱਥੇ ਭਾਲੂੰ, ਵੀ ਤੇਰਾ ਮੈਨੂੰ ਕਿਹੜਾ ਕੋਈ ਥਾਂ ਟਿਕਾਣੇ ਦਾ ਪਤਾ।
ਹੂੰ।
ਕਹਿੰਦਾ ਵੀ ਥਾਂ ਟਿਕਾਣਾ ਤਾਂ ਕੋਈ ਨਹੀਂ ਮੇਰਾ, ਅਤੇ ਵੀ ਮੈਂ ਜਦੋਂ ਤੇਰੇ ਬੱਚਾ ਹੋ ਗਿਆ ਮੈਂ ਤੈਨੂੰ ਇੱਥੇ ਹੀ ਮਿਲੂੰ ਆ ਕੇ ਖੂਹ 'ਤੇ।
ਹੂੰ।
ਜਦੋਂ ਬੱਚਾ ਹੋਇਆ ਤੂੰ ਇੱਥੇ ਖੂਹ 'ਤੇ ਆ ਜਾਈਂ, ਇੱਥੇ ਮਿਲੂੰ ਤੈਨੂੰ ਮੈਂ, ਉਹਦਾ ਨਾਂ ਮੈਂ ਰੱਖੂੰ।
ਹੂੰ।
ਕਹਿੰਦਾ, ਚੰਗਾ ਬਾਬਾ।
ਅੱਛਾ।
ਅਤੇ ਭਾਈ ਕਹਿੰਦਾ ਠੀਕ ਆ, ਚਲ ਐਂ ਆਪਦਾ ਰਹਿੰਦੇ ਰਹੇ। ਉਹੀ ਸਾਲ ਤੋਂ ਜਦੋਂ ਭਾਈ ਉਹਨਾਂ ਦੇ ਕਿੱਥੇ ਇੰਨੇ ਚਿਰ ਦੀ ਔਲਾਦ ਨਹੀਂ ਹੋਈ ਸੀਗੀ ਅਤੇ ਉਹਦੇ ਭਾਈ ਬੱਚਾ ਹੋਣ ਵਾਲਾ ਹੋ ਗਿਆ ਅਤੇ ਉਹੀ ਦਿਨ ਤਰੀਕ ਜਿਹੜੀ ਬਾਬੇ ਨੇ ਦੱਸੀ ਤੀ, ਉਹਨਾਂ ਦੇ ਭਾਈ ਮੁੰਡਾ ਹੋ ਗਿਆ।
ਹੂੰ।
ਜਦੋਂ ਮੁੰਡਾ ਹੋਇਆ, ਉਹ ਉਦੋਂ ਹੀ ਖੇਤ ਵਾ ਖੇਤ ਕਿਹੜੇ ਨੂੰ ਭੱਜ ਲਿਆ। ਖੇਤ ਆਇਆ, ਜਦੋਂ ਦੇਖਿਆ ਉੱਥੇ ਹੀ ਬੈਠਾ ਬਾਬਾ। ਜਦੋਂ ਬਾਬਾ ਉੱਥੇ ਬੈਠਾ ਅਤੇ ਭਾਈ ਉਹਨੂੰ ਕਹਿੰਦਾ, ਭਗਤਾ ਮੁੰਡਾ ਹੋਇਆ? ਕਹਿੰਦਾ, ਹਾਂ ਬਾਬਾ, ਕਹਿੰਦਾ ਮੁੰਡਾ ਹੋਇਆ। ਕਹਿੰਦਾ, ਤੂੰ ਕਹਿੰਦਾ ਤੀ ਨਾਂ ਉਹਦਾ ਮੈਂ ਰੱਖੂੰਗਾ, ਵੀ ਤੂੰ ਉਹਦਾ ਨਾਂ ਰੱਖ। ਕਹਿੰਦਾ ਵੀ ਨਾਂ ਪਹਿਲਾਂ ਮੇਰੀ ਗੱਲ ਮੰਨੇਗਾ? ਕਹਿੰਦਾ ਹਾਂ। ਕਹਿੰਦਾ, ਬਚਨ ਤਾਂ ਨਹੀਂ ਮੇਰੇ ਮੋੜਦਾ, ਜਿਹੜੀ ਗੱਲ ਕਹੂੰ ਉਵੇਂ ਕਰੇਗਾ? ਕਹਿੰਦਾ, ਹਾਂ ਬਾਬਾ, ਉਵੇਂ ਕਰੂੰ। ਕਹਿੰਦਾ, ਦੇਖੀ ਮੁੱਕਰ ਨਾ ਜਾਈਂ। ਕਹਿੰਦਾ, ਨਹੀਂ ਮੁੱਕਰਦਾ। ਕਹਿੰਦਾ, ਜਿਵੇਂ ਤੂੰ ਕਹੇਗਾ ਮੈਂ ਉਵੇਂ ਕਰੂੰ। ਅਤੇ ਕਹਿੰਦਾ, ਫਿਰ ਤੂੰ ਐਂ ਕਰੀਂ।
ਚੜ੍ਹਦੇ ਕਿੰਨੀ ਕਹਿੰਦਾ ਟੋਆ ਪੱਟ ਲੈ ਜਾ ਕੇ, ਟੋਆ ਪੱਟ ਕੇ ਉਹ ਬੱਚੇ ਨੂੰ ਉੱਥੇ ਦੱਬ ਦੇ, ਉਹ 'ਚ ਦੱਬ ਦੇ ਕਹਿੰਦਾ, ਹਾਂ ਜਿਉਂਦੇ ਨੂੰ ਬੱਚੇ ਨੂੰ ਦੱਬ ਦੇ ਕਹਿੰਦਾ।
ਅੱਛਾ।
ਅਤੇ ਕਹਿੰਦਾ ਮੇਰਾ ਬਚਨ ਨਾ ਮੋੜੀ, ਕਹਿੰਦਾ ਫਿਰ ਮੈਂ ਜਿਵੇਂ ਤੈਨੂੰ ਕਿਹਾ ਉਵੇਂ ਕਰ। ਅਤੇ ਕਹਿੰਦਾ ਵੀ ਤੂੰ ਉਹ ਬੱਚੇ ਨੂੰ ਉੱਥੇ ਦੱਬ ਦੇ, ਕਹਿੰਦਾ ਉੱਥੇ ਦੱਬ ਕੇ ਅਤੇ ਮੇਰੇ ਕੋਲ ਆਈ। ਭਾਈ ਉਹ ਕਹਿੰਦਾ ਠੀਕ ਆ, ਮੈਂ ਇੱਥੇ ਹੀ ਬੈਠਾ ਕਹਿੰਦਾ। ਭਾਈ ਉਹਨੇ ਕੀ ਕਰਿਆ, ਜਾ ਕੇ ਚੜ੍ਹਦੇ ਕਿੰਨੀ ਟੋਆ ਪੱਟ ਕੇ ਅਤੇ ਜਵਾਕ ਉੱਥੇ ਦੱਬ ਕੇ ਅਤੇ ਉਹਦੇ ਕੋਲ ਉੱਥੇ ਖੇਤ ਵਗ ਗਿਆ। ਕਹਿੰਦਾ ਹਾਂ ਬਾਬਾ ਦੱਬਿਆ ਆ, ਕਹਿੰਦਾ ਦੱਬਿਆ ਆ, ਕਹਿੰਦਾ। ਅਤੇ ਕਹਿੰਦਾ ਹਾਂ। ਅਤੇ ਕਹਿੰਦਾ ਫਿਰ ਹੁਣ ਸਾਲ ਤੋਂ ਆਹ ਤਰੀਕ ਨੂੰ ਇੱਕ ਬੱਚਾ ਤੇਰੇ ਹੋਰ ਹੋਊਗਾ, ਉਹਦਾ ਨਾਂ ਵੀ ਮੈਂ ਰੱਖੂੰ ਕਹਿੰਦਾ।
ਹੂੰ।
ਅਤੇ ਕਹਿੰਦਾ ਠੀਕ ਆ ਬਾਬਾ। ਅਤੇ ਭਾਈ ਉਹ ਬਾਬਾ ਉਹ ਮੌਨੇ ਬੈਠਾ ਭਾਈ ਉੱਥੇ ਭਸਮ ਹੋ ਗਿਆ। ਅਤੇ ਜਦੋਂ ਭਾਈ ਉਹ ਤਾਂ ਕੋਈ ਪਰਮਾਤਮਾ ਦੇ ਰੂਪ 'ਚ ਸੀਗਾ। ਅਤੇ ਮੁੜ ਕੇ ਭਾਈ ਇੱਥੋਂ ਕੱਟ ਅਤੇ ਮੁੜ ਕੇ ਸਾਲ ਤੋਂ ਦੁਬਾਰੇ ਭਾਈ ਉਹਦੇ ਫੇਰ ਮੁੰਡਾ ਹੋਇਆ।
ਹਾਂ। ਚਲੋ।
ਜਦੋਂ ਮੁੰਡਾ ਹੋਇਆ ਅਤੇ ਉਹ ਫੇਰ ਭੱਜਿਆ।
ਹੂੰ।
ਜਦੋਂ ਭੱਜਿਆ ਅਤੇ ਭਾਈ ਉੱਥੇ ਦੇਖਿਆ ਬਾਬਾ ਬੈਠਾ।
ਹੂੰ।
ਅਤੇ ਜਦੋਂ ਬੈਠਾ ਅਤੇ ਭਾਈ ਉਹ ਕਹਿੰਦਾ ਵੀ ਭਗਤ ਆ ਗਿਆ? ਕਹਿੰਦਾ ਹਾਂ। ਕਹਿੰਦਾ ਬਾਬਾ ਰੱਖ ਨਾਂ ਕਹਿੰਦਾ ਬੱਚੇ ਦਾ। ਕਹਿੰਦਾ ਮੇਰੀ ਹੁਣ ਵੀ ਨਾ ਗੱਲ ਟਾਲੀ ਤੂੰ। ਕਹਿੰਦਾ ਨਹੀਂ ਬਾਬਾ ਟਾਲਦਾ ਨੀ, ਜਿਵੇਂ ਤੂੰ ਕਹੇਗਾ ਉਵੇਂ ਕਰੂੰਗਾ ਮੈਂ, ਹੁਣ ਤੇਰੇ ਉਹ 'ਤੇ ਚੱਲੂੰ ਬਚਨਾਂ 'ਤੇ।
ਹੂੰ।
ਅਤੇ ਕਹਿੰਦਾ ਫਿਰ ਐਂ ਕਰ, ਉਹਨੂੰ ਸਿਪਦੇ ਕਿੰਨੀ ਟੋਆ ਪੱਟ ਕੇ ਉਹਨੂੰ ਸਿਪਦੇ ਕਿੰਨੀ ਦੱਬ ਦੇ।
ਅੱਛਾ।
ਕਹਿੰਦਾ ਅੱਛਾ ਬਾਬਾ। ਚੱਲ ਭਾਈ ਉਹ ਘਰ ਨੂੰ ਆ ਗਿਆ। ਘਰੇ ਆ ਕੇ ਜਦੋਂ ਉਹਨੇ ਭਾਈ ਸਿਪਦੇ ਕਿੰਨੀ ਉੱਥੇ ਟੋਆ ਪੱਟ ਕੇ ਦੱਬਤਾ, ਕਿਸੇ ਦੀ ਨਹੀਂ ਸੁਣੀ ਉਹਨੇ।
ਹੂੰ। ਉਹਦੇ ਘਰ ਵਾਲੀ ਨੇ ਨੀ ਕਿਹਾ ਐਵੇਂ?
ਨਾ ਭਾਈ ਉਹਨੇ ਕਿਸੇ ਦੀ ਨਹੀਂ ਸੁਣੀ, ਉੱਥੇ ਦੱਬਤਾ। ਅਤੇ ਜਦੋਂ ਦੱਬਤਾ ਤੇ ਭਾਈ ਖੇਤ ਫੇਰ ਆ ਗਿਆ। ਕਹਿੰਦਾ ਆ ਗਿਆ ਭਗਤਾ? ਕਹਿੰਦਾ ਹਾਂ। ਕਹਿੰਦਾ ਹੁਣ ਸਾਲ ਤੋਂ ਆਹ ਦਿਨ ਤਰੀਕ ਨੂੰ ਤੇਰੇ ਬੱਚਾ ਫੇਰ ਹੋਊਗਾ, ਕਹਿੰਦਾ ਫੇਰ ਮੈਂ ਆਊਂਗਾ। ਕਹਿੰਦਾ ਠੀਕ ਆ। ਚੱਲ ਭਾਈ ਸੱਤ ਵਚਨ ਕਹਿੰਦਾ ਬਾਬਾ ਐਂ ਕਹਿ ਕੇ ਚੱਲ ਭਾਈ ਉਹ ਉੱਥੇ ਲੋਪ ਹੋ ਗਿਆ ਬਾਬਾ ਅਤੇ ਉਹ ਘਰੇ ਆ ਗਿਆ।
ਹੂੰ।
ਇੰਨੇ ਭਾਈ ਆਪਦਾ ਉਵੇਂ ਕੰਮ ਕਾਰ ਕਰਦੇ ਰਹੇ, ਉਹਨੂੰ ਕੋਈ ਉਹ ਨਹੀਂ ਹੋਇਆ। ਉਹਨੇ ਆਖਿਆ ਵੀ ਕੋਈ ਪਰਮਾਤਮਾ ਖਬਰ ਕੋਈ ਚੰਗੇ ਦੀ ਉਹਦੀ ਕਰਾਉਂਦਾ ਗਾ। ਜਦੋਂ ਭਾਈ ਤੀਜਾ ਬੱਚਾ ਹੋਇਆ, ਤੀਜਾ ਬੱਚਾ ਹੋਇਆ ਅਤੇ ਭਾਈ ਉਹ ਖੇਤ ਨੂੰ ਭੱਜ ਲਿਆ।
ਹੂੰ। ਹੂੰ।
ਖੇਤ ਆਇਆ ਅਤੇ ਬਾਬਾ ਭਾਈ ਬੈਠਾ। ਜਦੋਂ ਖੇਤ ਨੂੰ ਭੱਜ ਲਿਆ ਅਤੇ ਖੇਤ ਆਇਆ ਅਤੇ ਬਾਬਾ ਬੈਠਾ। ਜਦੋਂ ਬੈਠਾ ਅਤੇ ਭਾਈ ਉਹ ਕਹਿੰਦੇ ਪਿੰਡ ਦੇ ਕਹਿੰਦੇ ਵੀ ਇਹ ਇਹ ਕੀ ਕਰਦਾ ਗਾ ਕਹਿੰਦੇ। ਅਤੇ ਉਹਨੂੰ ਕਹਿੰਦਾ ਵੀ ਭਗਤਾ ਐਂ ਕਰੀ, ਕਹਿੰਦਾ ਵੀ ਹੋ ਗਿਆ ਤੀਜਾ ਬੱਚਾ? ਕਹਿੰਦਾ ਹਾਂ।
ਹੂੰ।
ਕਹਿੰਦਾ ਤੀਜੇ ਬੱਚੇ ਨੂੰ ਤੂੰ ਹੁਣ ਐਂ ਕਰੀ, ਕਹਿੰਦਾ ਉਹਨੂੰ ਕਹਿੰਦਾ ਵਿਹੜੇ ਦੇ ਵਿਚਾਲੇ ਮੰਜਾ ਡਾਹ ਕੇ ਉੱਥੇ ਪਾ ਦੀ। ਉੱਥੇ ਪਾ ਕੇ ਕਹਿੰਦਾ ਤੇ ਕਹਿੰਦਾ ਤੁਸੀਂ ਦੋਏ ਜੀ ਕਹਿੰਦਾ ਬਾਹਰ ਬਾਹਰ ਨਿਕਲ ਕੇ ਬਾਹਰ 'ਚ ਖੜ੍ਹ ਜਿਓ, ਕਹਿੰਦਾ ਬਾਹਰ ਭੇੜ ਦਿਓ, ਬਾਹਰ ਬਾਹਰ 'ਚ ਖੜ੍ਹ ਜਿਓ ਕਹਿੰਦਾ, ਤੇ ਫਿਰ ਤੁਸੀਂ ਕਹਿੰਦਾ ਤੁਹਾਨੂੰ ਸਾਰੀਆਂ ਗੱਲਾਂ ਦਾ ਆਪੇ ਪਤਾ ਲੱਗ ਜੂਗਾ ਵੀ ਮੈਂ ਕੁਛ ਨਹੀਂ ਦੱਸਦਾ, ਕਹਿੰਦਾ ਤੁਹਾਨੂੰ ਵੀ ਤੁਹਾਨੂੰ ਸਾਰੀ ਸੱਚਾਈ ਆਪੇ ਪਤਾ ਲੱਗ ਜੂ।
ਹੂੰ। ਅੱਛਾ।
ਕਹਿੰਦਾ ਠੀਕ ਆ ਬਾਬਾ ਕਹਿੰਦਾ। ਤੇ ਕਹਿੰਦਾ ਜਾ ਵਗ ਜਾ ਘਰੇ, ਮੁੜ ਜਾ ਕਹਿੰਦਾ, ਬਸ ਆਹ ਕੰਮ ਕਰ ਜਾ ਕੇ ਕਹਿੰਦਾ ਤੂੰ ਉਹ ਬੱਚੇ ਨੂੰ ਤੀਜੇ ਨੂੰ ਵਿਹੜੇ ਦੇ ਵਿਚਾਲੇ ਮੰਜਾ ਡਾਹ ਕੇ ਉੱਥੇ ਪਾ ਦੇ ਕਹਿੰਦਾ ਜਾ ਕੇ। ਤੇ ਕਹਿੰਦਾ ਫਿਰ ਆਪਦੀਆਂ ਬਾਹਰ ਭੇੜ ਕੇ ਤੇ ਦੋਏ ਜੀ ਬਾਹਰ 'ਚ ਖੜ੍ਹ ਜਾਓ, ਗੱਲਾਂ ਆਪੇ ਸੁਣ ਲਿਓ, ਤੁਹਾਨੂੰ ਸਾਰਾ ਕੁਛ ਪਤਾ ਲੱਗ ਜੂ। ਕਹਿੰਦਾ ਠੀਕ ਆ ਭਾਈ। ਜਦੋਂ ਘਰੇ ਆਇਆ, ਆਉਣ ਲੱਗਿਆ, ਉਹਦੇ ਲੋਕ ਪਿੰਡ ਦੇ ਲੋਕ ਮਗਰ ਪੈ ਗਏ, ਆਂਢ ਆਂਢ ਗੁਆਂਢ ਦੇ ਘਰਾਂ ਦੇ ਪੈ ਗਏ ਮਗਰ। ਕਹਿੰਦੇ ਤੂੰ ਹੁਣ ਇਹਨੂੰ ਤੀਜੇ ਨੂੰ ਵੀ ਮਾਰੇਗਾ, ਤੂੰ ਦੋ ਜਵਾਕ ਮਾਰਤੇ, ਅਸੀਂ ਬੋਲੇ ਨਹੀਂ ਹੈਗੇ ਵੀ ਚੱਲ ਕੋਈ ਨਹੀਂ ਇਹਦੇ ਜਵਾਕ ਨੇ ਵੀ ਜਿਵੇਂ ਕਰਦਾ ਕਰ ਕਰੀ ਜਾਣ ਦੇ। ਤੇ ਕਹਿੰਦੇ ਹੁਣ ਤੂੰ ਤੀਜੇ ਜਵਾਕ ਨੂੰ ਮਾਰੇਗਾ, ਅਸੀਂ ਮਾਰਨ ਨਹੀਂ ਦਿੰਦੇ ਹੈਗੇ ਕਹਿੰਦੇ।
ਹੂੰ।
ਕਹਿੰਦਾ ਵੀ ਮੈਂ ਮਾਰਦਾ ਨਹੀਂ। ਕਹਿੰਦਾ ਨਾ, ਅਸੀਂ ਤਾਂ ਤੈਨੂੰ ਕੁੱਟਾਂਗੇ ਕਹਿੰਦੇ, ਤੇ ਵੀ ਤੂੰ ਮਾਰੇਗਾ।
ਹੂੰ।
ਕਹਿੰਦਾ ਨਹੀਂ ਮਾਰਦਾ, ਵੀ ਤੁਸੀਂ ਮੇਰੀ ਗੱਲ ਸੁਣ ਲਓ, ਮੈਂ ਨਹੀਂ ਮਾਰਦਾ, ਮੇਰੇ ਮਗਰੇ ਆ ਜਾਓ ਕਹਿੰਦਾ ਤੁਸੀਂ ਜੇ ਤੁਹਾਨੂੰ ਇੰਨਾ ਹੋਗਾ। ਚੱਲ ਭਾਈ ਉਹਦੇ ਮਗਰ ਆ ਗਏ। ਉਹਨੇ ਤੀਜੇ ਜਵਾਕ ਨੂੰ ਮੰਜਾ ਡਾਹ ਲਿਆ, ਮੰਜਾ ਡਾਹ ਕੇ ਤੇ ਵਿਹੜੇ 'ਚ ਪਾ ਕੇ ਲਪੇਟ ਕੇ ਵਿਹੜੇ 'ਚ ਪਾਤਾ। ਪਾ ਕੇ ਤੇ ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਬਾਹਰ ਆ ਜਾ। ਬਾਹਰ 'ਚ ਖੜ੍ਹ ਗਏ, ਬਾਹਰ ਭੇੜਤਾ, ਬਾਹਰ 'ਚ ਖੜ੍ਹ ਗਏ।
ਹੂੰ।
ਜਦੋਂ ਕਹਿੰਦਾ ਵੀ ਲੈ ਮੈਂ ਮਾਰਿਆ ਮਾਰਿਆ ਹੈਗਾ ਕਹਿੰਦਾ ਕਿਤੇ ਮਾਰਦਾ ਨਹੀਂ ਕਹਿੰਦਾ, ਤੁਸੀਂ ਵੀ ਕਹਿੰਦਾ ਬਾਹਰ 'ਚ ਖੜ੍ਹ ਜਾਓ, ਬਾਹਰ ਆ ਜਾਓ ਕਹਿੰਦਾ। ਬਾਹਰ 'ਚ ਖੜ੍ਹ ਗਏ। ਤੇ ਭਾਈ ਜਦੋਂ ਬਾਹਰ 'ਚ ਖੜ੍ਹ ਗਏ ਤੇ ਜਿਹੜਾ ਚੜ੍ਹਦੇ ਕਿ ਨਹੀਂ ਦੱਬਿਆ ਹੋਇਆ ਸੀਗਾ ਉਹ ਬੋਲਿਆ, ਹੈਂ ਭਰਾਵਾ ਤੂੰ ਸਿੱਕਦੇ ਕਿ ਨਹੀਂ ਦੱਬਿਆ ਹੋਇਆ ਸੀ?
ਹੂੰ।
ਜਿਹੜਾ ਉਹਨੂੰ ਕਹਿੰਦਾ ਕਹਿੰਦਾ ਤੂੰ ਤੁਸੀਂ ਕਹਿੰਦਾ ਕਿਵੇਂ ਆਏ, ਕਹਿੰਦਾ ਉਹ ਹੋ ਗਏ, ਕਹਿੰਦਾ ਵੀ ਮਰ ਗਏ, ਕਹਿੰਦਾ ਤੇ ਤੂੰ ਕਿਵੇਂ ਮਰਿਆ ਕਹਿੰਦਾ ਭਰਾਵਾ? ਉਹ ਮੰਜੇ 'ਤੇ ਪਿਆ ਸੀ ਜਿਹੜਾ ਉਹਨਾਂ ਨੂੰ ਉਹਨੂੰ ਪੁੱਛਦਾ ਗਾ, ਕਹਿੰਦਾ ਤੁਸੀਂ ਕਿਵੇਂ ਮਰੇ ਕਹਿੰਦਾ ਕਹਿੰਦਾ ਤੁਹਾਡਾ ਕਿਵੇਂ ਜਾਮਾ ਸੀਗਾ ਕੋਈ, ਤੁਸੀਂ ਇਹਦੇ ਘਰੇ ਕਿਵੇਂ ਜਨਮ ਲੈਤਾ?
ਅੱਛਾ।
ਕਹਿੰਦਾ ਅਸੀਂ, ਕਹਿੰਦਾ ਇਹਨੇ ਕਹਿੰਦਾ ਮੈਂ ਤਾਂ ਵੱਡਾ ਸੀ ਜਿਹੜਾ, ਇਹਨੇ ਕਹਿੰਦਾ ਇੱਕ ਗਾਂ ਦੇ ਬੱਸੇ ਦੇ ਕਹਿੰਦਾ ਡੰਡਾ ਮਾਰਿਆ ਸੀ, ਮੈਂ ਉਹ ਆਗਾ ਕਹਿੰਦਾ।
ਅੱਛਾ।
ਹਾਂ, ਮੈਂ ਕਹਿੰਦਾ ਉਹ ਆਗਾ। ਕਿਤੇ ਕਹਿੰਦਾ ਇਹਨੇ ਕਿਰਕ ਨਹੀਂ ਕਰੀ, ਡੰਡਾ ਮਾਰਿਆ, ਕਹਿੰਦਾ ਮੇਰੀ ਮਾਂ ਤੜਫੀ ਬਹੁਤ ਕਹਿੰਦਾ। ਤੇ ਕਹਿੰਦਾ ਇਹਨੂੰ ਕੀ ਪਤਾ ਲੱਗਿਆ ਹੈਗਾ ਕਹਿੰਦਾ ਹੁਣ ਉਹ ਮੈਂ ਉਹੀ ਆਗਾ ਕਹਿੰਦਾ, ਹੁਣ ਸਾਲ ਭਰ ਮੇਰੀ ਮਾਂ ਵੀ ਇਹ ਵੀ ਤੜਫੀ ਹੋਊਗੀ ਕਹਿੰਦਾ ਹੈਂ।
ਹਾਂ।
ਤੇ ਕਹਿੰਦਾ ਮੈਂ ਤਾਂ ਉਹ ਆਗਾ ਕਹਿੰਦਾ, ਤੇ ਤਾਂ ਕਰਕੇ ਕਹਿੰਦਾ ਵੀ ਮੈਂ ਉਹ ਹੋਇਆ ਕਹਿੰਦਾ ਮੁੱਕਿਆ। ਫਿਰ ਦੂਜੇ ਨੂੰ ਕਹਿੰਦਾ ਤੂੰ, ਕਹਿੰਦਾ ਮੈਂ ਮੈਂ ਕਹਿੰਦਾ ਰੋਜ਼ ਦਾ ਬੱਚਾ ਗਾ ਕਹਿੰਦਾ, ਇਹਦੇ ਬੱਚਾ ਹੋ ਕੇ ਪੈਦਾ, ਮੁੰਡਾ ਹੋ ਕੇ ਕਹਿੰਦਾ ਪੈਦਾ ਹੋਇਆ।
ਹੂੰ।
ਤੇ ਕਹਿੰਦਾ ਫਿਰ ਮੇਰੀ ਮਾਂ ਵੀ ਐਂ ਤੜਫੀ ਕਹਿੰਦਾ ਹੈਂ, ਮੈਂ ਤਾਂ ਕਹਿੰਦਾ ਹੋਇਆ ਤਾਂ ਤਾਂ ਕਹਿੰਦਾ ਸਮਝ ਵੀ ਇਹਦਾ ਇਹ ਤੋਂ ਬਦਲਾ ਲੈਤਾ ਕਹਿੰਦਾ।
ਤਾਂ ਮਰਿਆ ਕਹਿੰਦਾ। ਕਹਿੰਦਾ ਹੁਣ ਤੂੰ ਕਹਿੰਦਾ ਤੇਰੀ ਕਿਵੇਂ ਗੱਲਬਾਤ ਆ ਗਈ ਵੀ ਕਿਵੇਂ ਤੂੰ ਕਹਿੰਦਾ ਵੀ ਫਿਰ ਜਨਮ ਲੈਤਾ ਇਹਨਾਂ ਦੇ ਘਰੇ। ਕਹਿੰਦਾ ਮੈਂ ਮੈਂ ਕਹਿੰਦੇ ਵੀ ਇਹਨੇ ਕਹਿੰਦੀ ਮੈਂ ਇਹਨਾਂ ਦੇ ਖੇਤ ਇੱਕ ਕੁੱਤੀ ਸੂਈ ਤੀ, ਉਹ ਕੁੱਤੀ ਆ ਗਈ ਕਹਿੰਦੀ ਵੀ ਇਹਨਾਂ ਦੇ ਘਰੇ ਮੈਂ ਕੁੱਤੀ ਨੇ ਮੁੰਡਾ ਹੋ ਕੇ ਜਨਮ ਲੈ ਲਿਆ।
ਹੂੰ।
ਇਹਨਾਂ ਦੇ ਘਰੇ ਕਹਿੰਦੀ ਵੀ ਵੀ ਕੁੱਤੀ ਸੀਗੀ।
ਉਹ ਪੁੰਨ ਕਰਦਾ ਸੀਗਾ ਉਦੋਂ।
ਹਾਂ, ਇਹ ਕਹਿੰਦੀ ਮੈਨੂੰ ਨਹੀਂ ਤਾਂ ਕਹਿੰਦੀ ਮੈਂ ਵੀ ਉਹ ਕਰਦੀ। ਇਹਨਾਂ ਇਹਨੇ ਕਹਿੰਦੀ ਮੈਨੂੰ ਬਹੁਤ ਕਹਿੰਦੀ ਮੇਰੇ ਮੈਂ ਸੂਈ ਕਹਿੰਦੀ ਉੱਥੇ ਅਤੇ ਕਹਿੰਦੀ ਇਹਨੇ ਮੈਂ ਮੇਰੇ ਕਤੂਰੇ ਨੂੰ ਲੱਸੀ ਪਾਈ, ਮੈਨੂੰ ਲੱਸੀ ਪਾਈ, ਮੇਰੇ ਕਤੂਰੇ ਨੂੰ ਰੋਟੀ ਟੁੱਕ ਵੀ ਦੁੱਧ ਬਾਅਦ ਪਾਉਂਦਾ ਰਿਹਾ, ਮੈਨੂੰ ਪ੍ਰਸਾਦ ਬਣਾ ਕੇ ਵੀ ਲਿਆਉਂਦਾ ਰਿਹਾ, ਇਹਨੇ ਪੂਰਾ ਮੇਰਾ ਧਿਆਨ ਰੱਖਿਆ। ਵੀ ਮੈਂ ਹੁਣ ਉਹ ਕੁੱਤੀ ਦੀ ਇਹਦੇ ਘਰੇ ਮੁੰਡਾ ਹੋ ਕੇ ਜਨਮ ਲੈ ਲਿਆ। ਜਨਮ ਲੈ ਕੇ ਕਹਿੰਦੀ ਹੁਣ ਕਹਿੰਦੀ ਵੀ ਮੈਂ ਜਨਮ ਲੈ ਲਿਆ ਕਹਿੰਦੀ ਮੁੰਡਾ, ਹੁਣ ਮੈਂ ਹੁਣ ਤੁਸੀਂ ਤਾਂ ਮੁੱਕ ਗਏ ਹੁਣ ਦੋਨੇ, ਉਹ ਤਾਂ ਮਰ ਗਏ ਤੇ ਗਏ ਦੋਨੇ ਜਵਾਕ, ਅਤੇ ਤੁਸੀਂ ਤਾਂ ਹੁਣ ਕਹਿੰਦੀ ਵੀ ਤੁਸੀਂ ਤਾਂ ਆਪਦਾ ਉਹ ਬਦਲਾ ਲੈਤਾ।
ਹਾਂ।
ਮੈਂ ਕਹਿੰਦੀ ਇਹਨੇ ਜਿਹੜਾ ਇਹ ਪੁੰਨ ਕਰਿਆ ਸੀ ਉਹਦਾ ਇਹਨੂੰ ਕਹਿੰਦੀ ਇਹਦੇ ਘਰੇ ਮੁੰਡਾ ਬਣ ਕੇ ਇਹਨੂੰ ਸੁੱਖ ਦੇਊ।
ਦੇਖ।
ਜਿਹੜੇ ਕਹਿੰਦੀ ਮੇਰੇ ਕਤੂਰੇ ਦੇ ਗਏ ਹੈਂ, ਉਹ ਕਤੂਰੇ ਕਹਿੰਦੀ ਉਹ ਕਤੂਰੇ ਕਹਿੰਦੀ ਇਹਦੇ ਪੋਤੇ ਪੋਤੇ ਪੜੋਤੇ ਹੋਣਗੇ।
ਆਇਆ।
ਹਾਂ, ਇਹਦੇ ਪੋਤੇ ਪੜੋਤੇ ਹੋ ਕੇ ਇਹਨੂੰ ਇੰਨਾ ਸੁੱਖ ਦੇਣਗੇ, ਗੱਲਾਂ ਛੱਡ ਦੇ ਤੂੰ।
ਹੂੰ।
ਜਿਹੜਾ ਇਹਨੇ ਉਹ ਪੁੰਨ ਕਰਿਆ ਸੀਗਾ ਦੇ ਚਿੜੀਆਂ ਨੂੰ ਦਾਣੇ ਪਾਉਂਦਾ ਸੀਗਾ ਅਤੇ ਜਾਨਵਰਾਂ ਨੂੰ ਅਤੇ ਪਾਣੀ ਧਰਿਆ ਥਾਂ ਥਾਂ ਇਹਨੇ ਵੀ ਸਮੇਂ ਦਾ ਇੰਨਾ ਉਹ ਕਰਿਆ, ਅਤੇ ਵੀ ਮੈਂ ਇਹਨੂੰ ਹੁਣ ਸੁੱਖ ਦੇਊਂਗਾ ਵੀ ਤੁਸੀਂ ਉਹ ਬਦਲਾ ਆਪਦਾ ਤੁਸੀਂ ਲੈ ਲਿਆ। ਅਸੀਂ ਕਹਿੰਦੇ ਅਸੀਂ ਇਹਦਾ ਬਦਲਾ ਲੈਤਾ ਸੀਗਾ ਵੀ ਤਾਂ ਮਰੇ ਅਸੀਂ, ਉਹ ਮਰ ਗਏ ਤੇ ਸਮਝ ਅਤੇ ਫਿਰ ਹੀ ਉਹਨੇ ਦੱਬੇ ਨੇਗੇ।
ਹੂੰ।
ਅਤੇ ਫਿਰ ਕਹਿੰਦਾ ਦੱਸਿਆ, ਕਹਿੰਦਾ ਹਾਂ। ਅਤੇ ਵੀ ਜੇ ਆਪਾਂ ਹੈ ਨਾ ਕਿਸੇ ਨਾਲ ਬੁਰਾ ਕਰਦੇ ਆਂਗੇ, ਉਹ ਆਪਣਾ ਬੁਰਾ ਹੁੰਦਾ ਹੁੰਦਾ ਗਾ, ਅਤੇ ਜੇ ਆਪਾਂ ਕੋਈ ਪੁੰਨ ਕਰਾਂਗੇ ਤਾਂ ਆਪਾਂ ਨੂੰ ਉਹਦਾ ਫਲ ਜ਼ਰੂਰ ਮਿਲਦਾ ਗਾ।
ਹਾਂ। ਜ਼ਰੂਰ ਮਿਲੂਗਾ ਉਹ ਤਾਂ।
ਹਾਂ, ਉਹਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ ਗਾ। ਅਤੇ ਵੀ ਆਪਾਂ ਕੋਈ ਪਾਪ ਨਾ ਕਰੋ ਆਪਦੀ ਦੇਹ ਤੋਂ, ਆਪਾਂ ਕੋਈ ਵੀ ਪਾਪ ਨਾ ਕਰੋ, ਜਿੰਨਾ ਹੁੰਦਾ ਕਿਸੇ ਦਾ ਭਲਾ ਕਰੋ, ਕਿਸੇ ਦਾ ਬੁਰਾ ਨਾ ਤੱਕੋ, ਕਿਸੇ ਦਾ ਬੁਰਾ ਸੋਚੋ ਨਾ, ਵੀ ਆਪਦੇ ਚੰਗੇ ਕੰਮ ਹੀ ਕਰੋ ਜਿੰਨੇ ਹੁੰਦੇ ਨੇਗੇ। ਜੇ ਕਹਿੰਦੇ ਹੁੰਦੇ ਨੇਗੇ ਵੀ ਚੰਗਾ ਨਹੀਂ ਹੁੰਦਾ ਤਾਂ ਮਾੜਾ ਵੀ ਨਾ ਕਰੋ।
ਹੂੰ।
ਧੰਨਵਾਦ ਭਾਈ, ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਮੈਂਟ ਜ਼ਰੂਰ ਕਰਨਾ। ਜਿਹਨੂੰ ਕਹਾਣੀ ਇਹ ਵਧੀਆ ਲੱਗੀ ਤਾਂ ਆਪਾਂ ਕੋਈ ਗਾਹਾਂ ਨੂੰ ਕੋਈ ਹੋਰ ਕਹਾਣੀਆਂ ਵੀ ਸੁਣਾਇਆ ਕਰੀਏ ਫਿਰ। ਠੀਕ ਆ, ਸਤਿ ਸ੍ਰੀ ਅਕਾਲ ਭਾਈ।